Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਜੋ ਕਿ ਕੁਲਜੀਤ ਨਿਹੰਗ ਆ, ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਦੇ ਜੋ ਲਵਪ੍ਰੀਤ ਜੀ ਉਹਨਾਂ ਤੇ ਕਾਰਵਾਈ ਕੀਤੀ ਆ, ਉਹ ਝੂਠੀ ਕਰਕੇ ਜਾਂ ਕੋਈ ਕਿਵੇਂ ਵੀ, ਤੁਹਾਨੂੰ ਵੀ ਪਤਾ ਜੋ ਅੱਜ ਕੱਲ ਚੱਲ ਰਿਹਾ। ਕਾਕਾ, ਅਸੀਂ ਕੁਲਜੀਤ ਨਿਹੰਗ ਨੂੰ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਕੁਲਜੀਤੇ ਨਿਹੰਗ ਦੇ ਨੱਥ ਪਾਓ। ਤੇ ਕੁਲਜੀਤਿਆ, ਅਸੀਂ ਤੈਨੂੰ ਵੀ ਵੀਡੀਓ ਰਾਹੀਂ ਦਿਖਾਣਾ ਚਾਹੁੰਦੇ ਆ ਵੀ ਤੂੰ ਬਾਜ ਆ ਜਾ, ਕਿਉਂ ਅਸੀਂ ਚਿੱਕੜ 'ਚ ਇੱਟ ਨਹੀਂ ਮਾਰਨਾ ਚਾਹੁੰਦੇ, ਠੀਕ ਹੈ ਨਾ? ਤੂੰ ਇੱਕ ਬਾਣਾ ਪਾਇਆ ਹੋਇਆ, ਤੂੰ ਇੱਕ ਬਾਣਾ ਪਾ ਕੇ, ਜੋ ਕਿ ਮਹਾਰਾਜ ਦਾ ਦਿੱਤਾ ਹੋਇਆ ਬਾਣਾ ਆ, ਸਿੱਖੀ ਸਰੂਪ ਦੇ ਵਿੱਚ ਆ। ਗੱਲ ਕਰ, ਆਪਦੀ ਲੁਤਰੋ ਆ ਜਿਹੜੀ ਜ਼ਬਾਨ, ਉਹ ਸੰਭਾਲ ਲਾ, ਨਹੀਂ ਤਾਂ ਇਹ ਨਾ ਹੋਵੇ ਕਦੇ ਅਸੀਂ ਤੇਰੀ ਜ਼ਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਜੇ। ਕੰਟਰੋਲ ਐਵੇਂ ਦਾ ਵੀ ਅਸੀਂ ਤੇਰੀ ਜ਼ਬਾਨ ਪੁੱਟ ਕੇ ਲੈ ਜਾਵਾਂਗੇ। ਚਾਹੀਏ ਤਾਂ ਅਸੀਂ ਤੇਰਾ ਜਿੱਥੇ ਮਰਜ਼ੀ ਸੋਧਾ ਲਾ ਸਕਦੇ ਹਾਂ। ਗੱਲ ਕਰ, ਨਹੀਂ ਅਸੀਂ ਜੋ ਭਾਈ ਸਾਹਿਬ ਆ, ਜੋ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲੇ ਆ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਆ, ਅਸੀਂ ਉਹਦੇ ਤੇ ਧੱਕਾ ਨਹੀਂ ਕਰਨਾ ਤੇ ਆਪਣੇ ਆਪ ਕਦੇ ਨਾ ਕਦੇ ਬੰਦਾ ਬਣ ਜਾਊਗਾ। ਗੱਲ ਕਰੇ, ਬੰਦਾ ਨਹੀਂ ਬਣਦਾ। ਇਹ ਦਿਨ ਰਾਤ ਭਾਈ ਸਾਹਿਬ ਤੇ ਵੀਡੀਓ ਪਾਉਂਦਾ ਆ। ਜੋ ਭਾਈ ਸਾਹਿਬ ਦਾ ਭਰਾ ਸੀਗਾ, ਉਹ ਵੀ ਪ੍ਰਸ਼ਾਸਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪ੍ਰਸ਼ਾਸਨ ਨੂੰ ਚੇਤਾਵਨੀ ਦੇਣਾ ਚਾਹੁੰਦੇ ਆ, ਜੋ ਕਿ ਕੁਲਜੀਤ ਨਿਹੰਗ ਆ, ਉਹ ਤੁਹਾਨੂੰ ਪਤਾ ਉਹਦੀ ਵੀਡੀਓ ਆਈ ਆ ਤੇ ਪ੍ਰਸ਼ਾਸਨ ਨੇ ਭਾਈ ਸਾਹਿਬ ਦੇ ਜੋ ਲਵਪ੍ਰੀਤ ਜੀ ਉਹਨਾਂ ਤੇ ਕਾਰਵਾਈ ਕੀਤੀ ਆ, ਉਹ ਝੂਠੀ ਕਰਕੇ ਜਾਂ ਕੋਈ ਕਿਵੇਂ ਵੀ, ਤੁਹਾਨੂੰ ਵੀ ਪਤਾ ਜੋ ਅੱਜ ਕੱਲ ਚੱਲ ਰਿਹਾ। ਕਾਕਾ, ਅਸੀਂ ਕੁਲਜੀਤ ਨਿਹੰਗ ਨੂੰ ਕਹਿਣਾ ਚਾਹੁੰਦੇ ਆ ਵੀ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦੇ ਆ ਵੀ ਇਹ ਕੁਲਜੀਤੇ ਨਿਹੰਗ ਦੇ ਨੱਥ ਪਾਓ। ਤੇ ਕੁਲਜੀਤਿਆ, ਅਸੀਂ ਤੈਨੂੰ ਵੀ ਵੀਡੀਓ ਰਾਹੀਂ ਦਿਖਾਣਾ ਚਾਹੁੰਦੇ ਆ ਵੀ ਤੂੰ ਬਾਜ ਆ ਜਾ, ਕਿਉਂ ਅਸੀਂ ਚਿੱਕੜ 'ਚ ਇੱਟ ਨਹੀਂ ਮਾਰਨਾ ਚਾਹੁੰਦੇ, ਠੀਕ ਹੈ ਨਾ? ਤੂੰ ਇੱਕ ਬਾਣਾ ਪਾਇਆ ਹੋਇਆ, ਤੂੰ ਇੱਕ ਬਾਣਾ ਪਾ ਕੇ, ਜੋ ਕਿ ਮਹਾਰਾਜ ਦਾ ਦਿੱਤਾ ਹੋਇਆ ਬਾਣਾ ਆ, ਸਿੱਖੀ ਸਰੂਪ ਦੇ ਵਿੱਚ ਆ। ਗੱਲ ਕਰ, ਆਪਦੀ ਲੁਤਰੋ ਆ ਜਿਹੜੀ ਜ਼ਬਾਨ, ਉਹ ਸੰਭਾਲ ਲਾ, ਨਹੀਂ ਤਾਂ ਇਹ ਨਾ ਹੋਵੇ ਕਦੇ ਅਸੀਂ ਤੇਰੀ ਜ਼ਬਾਨ ਤੇ ਸਾਨੂੰ ਕੰਟਰੋਲ ਕਰਨਾ ਪੈ ਜੇ। ਕੰਟਰੋਲ ਐਵੇਂ ਦਾ ਵੀ ਅਸੀਂ ਤੇਰੀ ਜ਼ਬਾਨ ਪੁੱਟ ਕੇ ਲੈ ਜਾਵਾਂਗੇ। ਚਾਹੀਏ ਤਾਂ ਅਸੀਂ ਤੇਰਾ ਜਿੱਥੇ ਮਰਜ਼ੀ ਸੋਧਾ ਲਾ ਸਕਦੇ ਹਾਂ। ਗੱਲ ਕਰ, ਨਹੀਂ ਅਸੀਂ ਜੋ ਭਾਈ ਸਾਹਿਬ ਆ, ਜੋ ਅੱਜ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਆ, ਅਸੀਂ ਉਹਨਾਂ ਦੇ ਸਿਧਾਂਤਾਂ ਤੇ ਚੱਲਣ ਵਾਲੇ ਆ ਵੀ ਇੱਕ ਸਿੱਖੀ ਸਰੂਪ ਦੇ ਵਿੱਚ ਬੰਦਾ ਆ, ਅਸੀਂ ਉਹਦੇ ਤੇ ਧੱਕਾ ਨਹੀਂ ਕਰਨਾ ਤੇ ਆਪਣੇ ਆਪ ਕਦੇ ਨਾ ਕਦੇ ਬੰਦਾ ਬਣ ਜਾਊਗਾ। ਗੱਲ ਕਰੇ, ਬੰਦਾ ਨਹੀਂ ਬਣਦਾ। ਇਹ ਦਿਨ ਰਾਤ ਭਾਈ ਸਾਹਿਬ ਤੇ ਵੀਡੀਓ ਪਾਉਂਦਾ ਆ। ਜੋ ਭਾਈ ਸਾਹਿਬ ਦਾ ਭਰਾ ਸੀਗਾ, ਉਹ ਵੀ ਪ੍ਰਸ਼ਾਸਨ ਦੇ।